Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਹਾਂ, ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਮੀਕਾ ਸਿੰਘ ਨੇ ਕੰਚਨ ਕੁਮਾਰੀ ਬਾਰੇ ਕੀ ਇਹੋ ਜਿਹਾ ਕਹਿ ਦਿੱਤਾ ਜਿਹਦੇ ਕਰਕੇ ਮੁੱਦਾ ਗਰਮ ਹੋ ਗਿਆ? ਇਹ ਕੰਚਨ ਕੁਮਾਰੀ ਜੀ ਨੇ ਆਪਣਾ ਨਾਮ ਬਦਲ ਕੇ ਕੌਰ ਰੱਖ ਲਿਆ ਸੀ ਬਾਅਦ 'ਚ।
ਸਿੰਘ ਸਾਹਿਬ, ਪਹਿਲੀ ਗੱਲ ਤਾਂ ਇਹ ਜੀ ਕਿ ਅੱਜ ਨਾ ਸੋਸ਼ਲ ਮੀਡੀਆ ਦੇ ਉੱਤੇ ਤੇ ਇਉਂ ਲੱਗਦਾ ਵੀ ਦੁਨੀਆ ਦਾ ਸਭ ਤੋਂ ਵੱਡਾ ਮੁੱਦਾ ਇਹ ਬਣਿਆ ਪਿਆ, ਜਿਹੜੇ ਪੰਜਾਬੀ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਆ ਉਹਦੇ ਵਿੱਚੋਂ ਬਹੁ ਗਿਣਤੀ ਤਾਂ ਇਹ ਕੰਮ ਕਰ ਰਹੇ ਆ ਅੱਜ ਕੱਲ੍ਹ ਵੀ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੀ ਫੋਟੋ ਪਾ ਕੇ ਤੇ ਥੱਲੇ ਇਹ ਗੱਲ ਕਹਿੰਦੇ ਆ ਵੀ ਭਾਈ ਤੁਹਾਡੇ ਖਿਆਲ ਮੁਤਾਬਕ ਇਹਨਾਂ ਨੇ ਸਹੀ ਕੀਤਾ ਕਿ ਗਲਤ। ਤੇ ਜੇ ਤੁਸੀਂ ਇਹ ਗੱਲ ਕਹਿਤੀ ਵੀ ਭਾਈ ਮੇਰੇ ਖਿਆਲ ਦੇ ਮੁਤਾਬਕ ਕਤਲ ਕਰਨਾ ਤਾਂ ਗਲਤ ਗੱਲ ਆ, ਤੇ ਫਿਰ ਤੁਹਾਨੂੰ ਗਾਲਾਂ ਉਨੀਆਂ ਗੰਦੀਆਂ ਪੈਂਦੀਆਂ ਜਿੰਨੀਆਂ ਕਮਲ ਕੌਰ ਨੇ ਵੀ ਗੰਦੀਆਂ ਗੱਲਾਂ ਨਹੀਂ ਕੀਤੀਆਂ। ਮਤਲਬ ਇਹ ਹੈ ਵੀ ਜਿਹੜੇ ਗੰਦੀਆਂ ਗਾਲਾਂ ਕੱਢਦੇ ਆ ਉਹ ਕਮਲ ਕੌਰ ਦੇ ਭਰਾ ਹੀ ਹੋਣੇ ਆ ਨਾ, ਮਤਲਬ ਇਹ ਵੀ ਜਾਂ ਕੋਈ ਪਰਿਵਾਰ ਦੇ ਉਧਰੇ ਸੁਧਰੇ ਹੋਣੇ ਆ। ਕਹਿਣ ਦਾ ਭਾਵ ਇਹ ਜੀ ਕਿ ਅੱਜ ਇਹ ਮੁੱਦਾ ਚੱਲ ਰਿਹਾ, ਇਹ ਹਫ਼ਤਾ ਖੰਡ ਦਸ ਦਿਨ ਮੁੱਦਾ ਚੱਲੂਗਾ, ਪੰਜਾਬ ਦੇ ਵਿੱਚ ਕੁਝ ਹੋਰ ਆ ਜਾਣਾ, ਫਿਰ ਉਧਰ ਨੂੰ ਮੋੜ ਕੱਟਿਆ ਜਾਣਾ। ਮੀਕਾ ਸਿੰਘ ਨੇ ਅੱਜ ਆਪਦੇ ਵਿਚਾਰ ਰੱਖੇ। ਦੇਖੋ, ਵਿਚਾਰ ਰੱਖਣੇ ਕੋਈ ਮਾੜੀ ਗੱਲ ਨਹੀਂ, ਜ਼ਰੂਰੀ ਨਹੀਂ ਕਿ ਜਿਹੜੀ ਗੱਲ ਮੈਨੂੰ ਪਸੰਦ ਆ ਉਹ ਤੁਹਾਨੂੰ ਵੀ ਹੋਵੇ, ਜਿਹੜੀ ਤੁਹਾਨੂੰ ਪਸੰਦ ਆ ਉਹ ਸਾਰਿਆਂ ਨੂੰ ਵੀ ਹੋਵੇ। ਪਰ ਗੱਲ ਇਹ ਜੀ ਕਿ ਉਹਦੇ ਵਿੱਚ ਮੀਕਾ ਸਿੰਘ ਨੇ ਗੱਲ ਕਹੀ ਵੀ ਭਾਈ ਖਾਲਸਾ ਇਵੇਂ ਨਹੀਂ ਕਰਦਾ, ਸਿੱਖ ਇਵੇਂ ਨਹੀਂ ਕਰਦਾ ਵੀ ਭਾਈ ਇੱਕ ਔਰਤ ਦਾ ਕਤਲ ਕੀਤਾ ਜਾਵੇ। ਹਾਂ, ਵਲਗੈਰਿਟੀ ਹੈ ਜਿਹੜੀ ਉਹ ਦੂਰ ਹੋਣੀ ਚਾਹੀਦੀ, ਪਰ ਜਿਹੜੀ ਹੈ ਇਸ ਤਰੀਕੇ ਨਾਲ ਮਾਰ ਦੇਣਾ ਗਲਤ ਆ। ਤੇ ਇਹ ਕਿਹੜੀ ਉਹ ਕਹਿੰਦੇ ਜੀ ਸਿੱਖੀ ਹੈ, ਕਿਹੜੇ ਯੋਧਿਆਂ ਵਾਲੇ ਕੰਮ ਆ। ਉਸ ਤੋਂ ਬਾਅਦ ਜੋ ਉਹਦੇ ਬਾਰੇ ਗੱਲਾਂ ਬਾਤਾਂ ਚੱਲੀਆਂ, ਜੋ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਹਿਲਾਂ ਉਹਦੇ ਬਾਰੇ ਚੱਲ ਰਿਹਾ, ਤੇ ਫਿਰ ਵੇਖ ਕੇ ਇਉਂ ਲੱਗਦਾ ਵੀ ਗਲ ਤਾਂ ਸਾਰਿਆਂ ਨੇ ਘੁੱਟ ਦੇਣਾ ਚਾਹੀਦਾ। ਜੇ ਉਹ ਗੰਦੀਆਂ ਗੱਲਾਂ ਕਰਦੀ ਸੀ ਤੇ ਉਹਦਾ ਗਲ ਘੁੱਟਿਆ ਗਿਆ, ਜਿਹੜੇ ਗੰਦੀਆਂ ਗਾਲਾਂ ਕੱਢਦੇ ਫਿਰ ਇਹਨਾਂ ਨੇ ਵੀ ਘੁੱਟਣਾ ਬਣਦਾ। ਮਤਲਬ ਇਹ ਜੀ ਕਿ ਅੱਜ ਪੰਜਾਬ ਦਾ ਮੁੱਦਾ ਇਹੀ ਆ। ਪੰਜਾਬ ਦੇ ਵਿੱਚ ਇਉਂ ਲੱਗਦਾ ਵੀ ਭਾਈ ਲੁਧਿਆਣੇ ਵਾਲੀ ਜ਼ਿਮਨੀ ਚੋਣ ਤੋਂ ਵੱਡਾ ਮੁੱਦਾ ਵੀ ਇਹ ਮੁੱਦਾ ਵੀ ਇਹੀ ਆ, ਹੋਰ ਬਾਕੀ ਮੁੱਦਿਆਂ ਦੀ ਥਾਂ ਦੇ ਉੱਤੇ ਵੀ ਇਹੀ ਆ। ਸੋ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਉਹ ਕੁੜੀ ਇੱਕ ਦੀਪਿਕਾ ਲੂਥਰਾ, ਮੈਂ ਤਾਂ ਕਦੇ ਪਹਿਲਾਂ ਦੇਖੀਆਂ ਨਹੀਂ ਰੀਲਾਂ ਰੂਲਾਂ ਲੈਣੀਆਂ ਆ, ਮੈਨੂੰ ਹੁਣ ਖਬਰਾਂ ਦੇ ਵਿੱਚ ਆਉਣ ਕਰਕੇ ਗੱਲਾਂ ਦਾ ਪਤਾ ਲੱਗਦਾ ਵੀ ਉਹ ਅੰਮ੍ਰਿਤਸਰ ਦੀ ਇੱਕ ਕੁੜੀ ਆ, ਉਹ ਵੀ ਏਦਾਂ ਵਲਗੈਰਿਟੀ ਵਾਲੀਆਂ ਰੀਲਾਂ ਰੂਲਾਂ ਬਣਾਉਂਦੀ ਆ। ਉਹਨੇ ਪੁਲਿਸ ਦੇ ਕੋਲੇ ਸ਼ਿਕਾਇਤ ਕੀਤੀ ਸੀ ਕਿ ਮਹਿਰੋਂ ਹੋਰਾਂ ਨੇ ਮੈਨੂੰ ਧਮਕੀ ਦਿੱਤੀ ਆ, ਇਸ ਕਰਕੇ ਉਸ ਕੁੜੀ ਨੂੰ ਤਿੰਨ ਚਾਰ ਪੁਲਿਸ ਮੁਲਾਜ਼ਮ ਸਿਕਿਉਰਿਟੀ ਵਾਲੇ ਮਿਲ ਗਏ ਆ। ਸੋ ਆਹ ਕੁਝ ਇਸ ਵੇਲੇ ਪੰਜਾਬ ਦੇ ਵਿੱਚ ਚੱਲ ਰਿਹਾ ਜੀ।
ਪਰ ਮਹਿਰੋਂ ਤਾਂ ਮੇਰਾ ਖਿਆਲ ਹੈ ਦੁਬਈ ਚਲਾ ਗਿਆ।
ਪੁਲਿਸ ਇਹ ਗੱਲ ਕਹਿੰਦੀ ਹੈ ਜੀ, ਪੁਲਿਸ ਅਧਿਕਾਰੀਆਂ ਨੇ ਲੰਘੇ ਕੱਲ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਆ ਕਿ ਮਹਿਰੋਂ ਦੇ ਵੱਲੋਂ ਤੇ ਉਹਦੇ ਜਿਹੜੇ ਬਾਕੀ ਦੋ ਸਾਥੀ ਆ, ਗੱਡੀ ਦੇ ਵਿੱਚ ਉਹਨਾਂ ਨੇ ਕਮਲ ਕੌਰ ਜਾਂ ਆਪਾਂ ਕਹਿ ਦਈਏ ਕੰਚਨ ਕੁਮਾਰੀ, ਉਹਦਾ ਗਲ ਘੁੱਟ ਕੇ ਕਤਲ ਕੀਤਾ, ਉਹਦਾ ਜਿਹੜਾ ਕਮਰ ਕੱਸੇ ਦੇ ਨਾਲ ਉਹਦਾ ਗਲ ਘੁੱਟਿਆ ਤੇ ਉਹਨੂੰ ਮਾਰ ਦਿੱਤਾ। ਪੰਦਰਾਂ ਮਿੰਟ ਦੇ ਵਿੱਚ ਉਹਦੇ ਸਾਹ ਨਿਕਲੇ ਆ। ਉਸ ਤੋਂ ਬਾਅਦ ਪੁਲਿਸ ਦੇ ਕਹਿਣ ਮੁਤਾਬਕ ਮਹਿਰੋਂ ਨੇ ਆਪਣੀ ਸਕਾਰਪੀਓ ਗੱਡੀ ਚੱਕੀ ਤੇ ਉਹ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਪਹੁੰਚਿਆ। ਉਸ ਤੋਂ ਬਾਅਦ ਉਹਨੇ ਟਿਕਟ ਲਈ, ਮੇਰੇ ਖਿਆਲ ਇਵੇਂ ਜਿਹੜੀ ਕੋਈ ਹੈਗੀ ਆ ਦੁਬਈ ਜਾਣ ਵਾਲੀ ਕੋਈ ਫਲਾਈਟ ਲਈ ਆ ਤੇ ਦੁਬਈ ਪਹੁੰਚ ਗਿਆ। ਪੁਲਿਸ ਨੇ ਗੱਲ ਕਹੀ ਹੈ ਕਿ ਅਸੀਂ ਜਦੋਂ ਪਾਸਪੋਰਟ ਦੀ ਡਿਟੇਲ ਕਢਵਾਈ, ਜੋ ਜਾਣ ਵਾਲਿਆਂ ਦੀ ਸੂਚੀ ਕਢਵਾਈ, ਤਾਂ ਪਤਾ ਲੱਗਾ ਵੀ ਮਹਿਰੋਂ ਆ ਜਿਹੜਾ ਉਹ ਕਤਲ ਕਰਨ ਤੋਂ ਤੁਰੰਤ ਬਾਅਦ ਜਿਹੜਾ ਵਿਦੇਸ਼ ਦੇ ਵਿੱਚ ਚਲਾ ਗਿਆ।
ਭੂਰੇ ਵਾਲਾ ਜਿਹੜਾ ਸਾਧ ਆ, ਡੇਰੇ ਦਾ ਮੁਖੀ ਸ਼ੰਕਰਾਨੰਦ, ਇਹਦੇ ਤੇ ਪੁਲਿਸ ਨੇ ਫੜ ਕੇ ਪਰਚਾ ਦਰਜ ਕਰਤਾ।
ਬਿਲਕੁਲ ਜੀ, ਆਪਾਂ ਤਾਂ ਗੰਦੇ ਕੰਟੈਂਟ ਦੀ ਗੱਲ ਕਰਦੇ, ਇੱਥੇ ਗੰਦੀ ਫਿਲਮ ਆ ਗਈ ਹੈ ਜੀ, ਕਿਉਂਕਿ ਜਿਹੜੀ ਇਹ ਫਿਲਮ ਆਈ ਆ ਉਸ ਤੋਂ ਬਾਅਦ ਭਾਵਨਾਵਾਂ ਭੜਕਾਉਣ ਦੇ ਤਹਿਤ ਇਹਦੇ ਉੱਤੇ ਪਰਚਾ ਦਰਜ ਕੀਤਾ ਗਿਆ। ਜਾਣਕਾਰੀ ਇਹ ਪ੍ਰਾਪਤ ਹੋਈ ਜੀ ਕਿ ਜਿਹੜਾ ਇਹ ਭੂਰੀ ਵਾਲਾ ਸ਼ੰਕਰਾਨੰਦ ਆ, ਇਹਦੇ ਉੱਤੇ ਪਰਚਾ ਦਰਜ ਹੋ ਗਿਆ ਤੇ ਇਹ ਪਿਛਲੇ ਕਈ ਦਿਨਾਂ ਤੋਂ ਖਬਰ ਨਾ ਧੁਖਦੀ ਜੇ ਸੀਗੀ ਜੀ। ਇਹ ਪਿੰਡ ਹੈਗਾ ਜੀ ਤਲਵੰਡੀ ਖੁਰਦ ਜਗਰਾਉਂ ਦੇ ਕੋਲੇ, ਤੇ ਇੱਥੇ ਭੂਰੀ ਵਾਲਾ ਡੇਰਾ ਜਿਹੜਾ ਉਹਦਾ ਮੁਖੀ ਸ਼ੰਕਰਾਨੰਦ ਦਾ ਇੱਕ ਔਰਤ ਦੇ ਨਾਲ ਕਥਿਤ ਤੌਰ ਦੇ ਉੱਤੇ ਤੇ ਵੀਡੀਓ ਇਤਰਾਜ਼ਯੋਗ ਵਾਇਰਲ ਹੋਇਆ। ਉਸ ਤੋਂ ਬਾਅਦ ਇਹ ਤੇ ਰੌਲਾ ਪੈ ਗਿਆ। ਹਾਲਾਂਕਿ ਇਹ ਵੀ ਪਤਾ ਲੱਗਾ ਵੀ ਭਾਈ ਇਹਨੂੰ ਗੱਦੀ ਤੋਂ ਲਾਹ ਦਿੱਤਾ ਗਿਆ, ਪਰ ਇਹ ਖਬਰ ਵੀ ਅੱਜ ਕੱਲ੍ਹ ਕਾਫੀ ਚਰਚਾ ਦੇ ਵਿੱਚ ਹੈ ਜੀ।
ਤੇ ਬਾਕੀ ਜਿਹੜੀ ਮਜੀਠੀਆ ਨੇ ਚਿੰਤਾ ਪ੍ਰਗਟ ਕੀਤੀ ਹੈ ਭਗਵੰਤ ਮਾਨ ਹੋਰਾਂ ਦੀ ਸਿਹਤ ਬਾਰੇ, ਇਹ ਕੋਈ ਵਿਅੰਗ ਹੈ?
ਹਾਂ ਬਿਲਕੁਲ ਜੀ, ਵਿਅੰਗ ਵੀ ਆ। ਉਹਨਾਂ ਨੇ ਕਹਿ ਦਈਏ ਵੀ ਭਾਈ ਜਿਵੇਂ ਟੀਚਰ ਨੂੰ ਮੈਂ ਗੱਲ ਵੀ ਕੀਤੀ ਆ ਤੇ ਜਿਵੇਂ ਉਹਨਾਂ ਨੇ ਪਰ ਇਹ ਵੀ ਗੱਲ ਕਹੀ ਹੈ ਕਿ ਉਹ ਕਹਿੰਦੇ ਜੀ ਮੈਂ ਗੱਲ ਸੱਚੀ ਵੀ ਕਰ ਰਿਹਾ। ਉਹਨੇ ਸੋਸ਼ਲ ਮੀਡੀਆ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੇ ਐਕਸ ਅਕਾਊਂਟ ਦੇ ਉੱਤੇ ਆਪਣੇ ਲਿਖਿਆ, ਉਹ ਕਹਿੰਦੇ ਜੀ ਕਿ ਗੱਲ ਬੜੀ ਸਾਫ਼ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕ ਵਾਰ ਫੇਰ ਬਿਮਾਰ ਹੋ ਗਏ ਆ। ਉਹ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੀ ਗੱਲ ਕਰਕੇ ਪਹਿਲਾਂ ਬਿਮਾਰ ਹੁੰਦੇ ਆ, ਉਸੇ ਗੱਲ ਕਰਕੇ ਦਾਰੂ ਦੇ ਕਰਕੇ ਹੁਣ ਫੇਰ ਬਿਮਾਰ ਹੋਏ ਆ। ਤੇ ਨਾਲ ਇਹਨਾਂ ਨੇ ਇਹ ਗੱਲ ਕਹੀ ਆ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਇਲਾਜ ਵਾਸਤੇ ਪੀਜੀਆਈ ਦੇ ਵਿੱਚੋਂ ਡਾਕਟਰ ਬੁਲਾਏ ਗਏ ਆ। ਉਹ ਕਹਿੰਦੇ ਜੀ ਕਿ ਪਿਛਲੇ ਕੁਝ ਦਿਨਾਂ ਤੋਂ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਪ੍ਰਚਾਰ ਦੇ ਵਿੱਚ ਵੀ ਨਹੀਂ ਦਿਸਦੇ। ਤੇ ਨਾਲ ਇੱਕ ਗੱਲ ਹੋਰ ਕਹੀ ਹੈ ਵੀ ਹੋ ਸਕਦਾ ਭਾਈ ਇਹਨਾਂ ਚੋਣਾਂ ਤੱਕ ਨਾ ਵੀ ਦਿਸਣ, ਯਾਨੀ ਕਿ ਉੱਨੀ ਤੱਕ ਤਰੀਕ ਤੱਕ ਨਾ ਦਿਸਣ। ਸੋ ਪਤਾ ਨਹੀਂ ਜੀ ਵਿਚਲੀ ਗੱਲ ਕੀ ਆ, ਪਰ ਉਹਨਾਂ ਨੇ ਅੱਜ ਆਪਣੇ ਐਕਸ ਅਕਾਊਂਟ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਉੱਤੇ ਫਿਰ ਸ਼ਬਦ ਕੁਵਾਰ ਕੀਤੇ।
ਸੋ ਲੁਧਿਆਣਾ ਪੱਛਮੀ ਦਾ ਪ੍ਰਚਾਰ ਬੰਦ ਹੋਣ ਵਾਲਾ ਜੀ ਹੁਣ?
ਬਿਲਕੁਲ ਜੀ, ਕੱਲ੍ਹ ਬੰਦ ਹੋ ਜਾਣਾ। ਜਦੋਂ ਆਪਾਂ ਕੱਲ੍ਹ ਨੂੰ ਇਸੇ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹੋਵਾਂਗੇ ਤਾਂ ਇਹ ਸ਼ਬਦ ਵਰਤਾਂਗੇ ਜੀ ਕਿ ਅੱਜ ਚੋਣ ਪ੍ਰਚਾਰ ਕੁਝ ਘੰਟੇ ਪਹਿਲਾਂ ਬੰਦ ਹੋ ਗਿਆ, ਕਿਉਂਕਿ ਨਿਯਮਾਂ ਦੇ ਮੁਤਾਬਕ ਅਠਤਾਲੀ ਘੰਟੇ ਪਹਿਲਾਂ ਚੋਣ ਪ੍ਰਚਾਰ ਬੰਦ ਹੋ ਜਾਂਦਾ। ਉਹ ਜਦੋਂ ਚੋਣ ਪ੍ਰਚਾਰ ਬੰਦ ਹੋ ਜਾਂਦਾ ਫਿਰ ਡੋਰ ਟੂ ਡੋਰ ਜਾਣ ਵਾਲਾ ਸਿਲਸਿਲਾ ਸ਼ੁਰੂ ਹੋ ਜਾਂਦਾ, ਜਾਂ ਫਿਰ ਇਹ ਹੁੰਦਾ ਜੀ ਕਿ ਆਪਾਂ ਨੁੱਕੜ ਮੀਟਿੰਗਾਂ ਕਰ ਲਈਏ। ਸੋ ਕੱਲ੍ਹ ਨੂੰ ਆਖਰੀ ਦਿਨ ਆ ਰੋਡ ਸ਼ੋਅ ਦਾ, ਆਖਰੀ ਦਿਨ ਆ ਜੀ ਉੱਥੇ ਰੈਲੀਆਂ ਦਾ, ਆਖਰੀ ਦਿਨ ਆ ਵਾਜਿਆਂ ਦਾ, ਢੋਲ ਦਾ, ਤੇ ਫਿਰ ਉਸ ਤੋਂ ਬਾਅਦ ਵੇਖਦੇ ਕੀ ਬਣਦਾ। ਪਰ ਅਗਲੀ ਗੱਲ ਇਹ ਆ ਵੀ ਚੌਦਾਂ ਉਮੀਦਵਾਰ ਕੁੱਲ ਮੈਦਾਨ ਦੇ ਵਿੱਚ ਆ, ਬੀਜੇਪੀ, ਆਮ ਆਦਮੀ ਪਾਰਟੀ ਤੇ ਕਾਂਗਰਸ ਮੁੱਖ ਤੌਰ ਤੇ ਮੁਕਾਬਲੇ ਦੇ ਵਿੱਚ ਆ। ਹਾਲਾਂਕਿ ਅਕਾਲੀ ਉਮੀਦਵਾਰ ਦੀ ਵੀ ਕਹਿੰਦੇ ਵੀ ਇੱਥੇ ਹੈਗੀ ਆ ਸੇ, ਉਹਨਾਂ ਦੀ ਵੀ ਹੈਗੀ ਆ, ਪਰ ਕਿਉਂਕਿ ਸੀਟ ਸ਼ਹਿਰੀ ਖੇਤਰ ਦੀ ਆ, ਪੇਂਡੂ ਖੇਤਰ ਦੀ ਨਹੀਂ ਆ, ਸੋ ਮੈਨੂੰ ਲੱਗਦਾ ਜੀ ਕਿ ਉਹ ਸ਼ਾਇਦ ਮੁਕਾਬਲੇ ਦੇ ਵਿੱਚ ਹੋਣ ਜਾਂ ਨਾ ਹੋਣ, ਇਹ ਮੈਂ ਗਿਣਤੀ ਦੇ ਵਿੱਚ ਕਿਵੇਂ ਰੱਖਾਂ ਮੈਨੂੰ ਖੁਦ ਨੂੰ ਪਤਾ ਨਹੀਂਗਾ। ਪਰ ਇੰਨੀ ਗੱਲ ਹੈ ਜੀ ਕਿ ਉੱਨੀ ਨੂੰ ਵੋਟਾਂ ਪੈਣੀਆਂ, ਤੇਈ ਨੂੰ ਨਤੀਜੇ ਆ ਜਾਣੇ ਆ। ਭਾਰਤ ਦੇ ਚਾਰ ਸੂਬਿਆਂ ਦੇ ਵਿੱਚ ਪੰਜ ਵਿਧਾਨ ਸਭਾ ਸੀਟਾਂ ਦੇ ਲਈ ਚੋਣਾਂ ਪੈ ਜਿਹੜੀਆਂ ਵੋਟਾਂ ਪੈ ਰਹੀਆਂ, ਤੇ ਉਹਦੇ ਵਿੱਚੋਂ ਇੱਕ ਸੀਟ ਲੁਧਿਆਣਾ ਪੱਛਮੀ ਵਾਲੀ ਹੈ ਜੀ।
ਇੱਕ ਖੁਫੀਆ ਰਿਪੋਰਟ ਆਈ ਹੈ ਕਿ ਭੂੰਦੜ ਉਹਨਾਂ ਨੇ ਭਾਜਪਾ ਨਾਲ ਸਮਝੌਤਾ ਕਰ ਲਿਆ।
ਦੇਖੋ, ਗੱਲ ਇਹ ਜੀ ਕਿ ਸਿਕੰਦਰ ਸਿੰਘ ਮਲੂਕਾ ਹੋਰੀ ਮੁੜ ਕੇ ਅਕਾਲੀ ਦਲ ਦੇ ਵਿੱਚ ਆ ਗਏ ਆ, ਅਨਿਲ ਜੋਸ਼ੀ ਹੋਰੀ ਮੁੜ ਕੇ ਅਕਾਲੀ ਦਲ ਦੇ ਵਿੱਚ ਆ ਗਏ ਆ, ਸੋਹਣ ਸਿੰਘ ਠੰਡਲ ਹੋਰੀ ਮੁੜ ਕੇ ਅਕਾਲੀ ਦਲ ਦੇ ਵਿੱਚ ਆ ਗਏ ਆ, ਤੇ ਬਾਕੀਆਂ ਦਾ ਮੈਨੂੰ ਪਤਾ ਨਹੀਂਗਾ। ਪਰ ਅਗਲੀ ਗੱਲ ਇਹ ਜੀ ਕਿ ਜਦੋਂ ਹੁਣ ਸੁਖਦੇਵ ਸਿੰਘ ਢੀਂਡਸਾ ਦਾ ਭੋਗ ਸਮਾਗਮ ਸੀ ਪਿਛਲੇ ਦਿਨੀ, ਸ਼ਰਧਾਂਜਲੀ ਸਮਾਗਮ, ਉਸ ਦਿਨ ਇਹ ਗੱਲ ਕਹੀ ਸੀਗੀ ਸੁਨੀਲ ਜਾਖੜ ਹੋਰਾਂ ਨੇ, ਉਹ ਕਹਿੰਦੇ ਜੀ ਕਿ ਅਕਾਲੀ ਦਲ ਦਾ ਮਜ਼ਬੂਤ ਹੋਣਾ ਸਮੇਂ ਦੀ ਬਹੁਤ ਲੋੜ ਆ, ਪੰਥਕ ਵਿਚਾਰਧਾਰਾ ਨੂੰ ਅੱਗੇ ਲਿਜਾਣ ਦੇ ਲਈ ਇਹ ਇਕੱਠੇ ਹੋਣ। ਹੁਣ ਬਲਵਿੰਦਰ ਸਿੰਘ ਭੂੰਦੜ ਨੇ ਗੱਲ ਕਹਿਤੀ ਆ, ਉਹ ਕਹਿੰਦੇ ਜੀ ਅਕਾਲੀ ਦਲ ਬੀਜੇਪੀ ਦੇ ਨਾਲ ਗੱਠਜੋੜ ਕਰ ਸਕਦਾ ਪਰ ਪੰਜਾਬ ਦੇ ਮੁੱਦਿਆਂ ਦੇ ਉੱਤੇ ਆਧਾਰਿਤ, ਤੇ ਵੱਡੇ ਭਰਾ ਵਾਲੀ ਭੂਮਿਕਾ ਜਿਹੜਾ ਉਹ ਅਕਾਲੀ ਦਲ ਤੈਅ ਕਰੂਗਾ। ਹੁਣ ਮੈਨੇ ਵੀ ਗੱਠਜੋੜ ਹੁੰਦਾ ਕਿ ਨਹੀਂ ਹੁੰਦਾ, ਮੈਨੂੰ ਲੱਗਦਾ ਹੈ ਜੀ ਕਿ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਹੋ ਜਾਊਗਾ। ਇੱਕ ਰਾਹ ਜਿਹਾ ਪੱਧਰਾ ਕੀਤਾ ਜਾ ਰਿਹਾ, ਭਰਾ ਕੌਣ ਵੱਡਾ ਨਿਕਲਦਾ ਕੌਣ ਛੋਟਾ ਨਿਕਲਦਾ। ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਪਤੀ ਅਸੀਂ ਆ, ਬੀਜੇਪੀ ਪਤਨੀ ਆ। ਚਲੋ ਹੁਣ ਭਰਾਵਾਂ ਭਰਾਵਾਂ ਤੇ ਗੱਲ ਆ ਗਈ ਆ, ਕਿਵੇਂ ਵੀ ਆ ਜੇ, ਪਰ ਮੈਨੂੰ ਲੱਗਦਾ ਵੀ ਇਕੱਲੇ ਇਕੱਲੇ ਦੋਵਾਂ ਧਿਰਾਂ ਨਾਲ ਕੁਝ ਨਹੀਂ ਸਵਰਨਾ ਜੀ।
ਤੇ ਬਾਕੀ ਸ਼੍ਰੋਮਣੀ ਕਮੇਟੀ ਪਾਕਿਸਤਾਨ ਜਿਹੜੇ ਜਥੇ ਭੇਜਦੀ ਸੀ ਉਹ ਬੰਦ ਕਰ ਰਹੇ ਆ ਜੀ?
ਦੇਖੋ, ਹਾਲਾਤ ਇਹੋ ਜਿਹੇ ਬਣੇ ਪਏ ਆ ਸਿੰਘ ਸਾਹਿਬ ਵੀ ਸੰਗਤ ਤਾਂ ਜਾਣਾ ਚਾਹੁੰਦੀ ਆ, ਪਰ ਪ੍ਰਸਥਿਤੀਆਂ ਇਹ ਬਣ ਗਈਆਂ ਜੀ ਕਿ ਜਾਇਆ ਜਾ ਨਹੀਂ ਸਕਦਾ, ਕਿਉਂਕਿ ਜਿਹੜਾ ਆ ਪਹਿਲਗਾਮ ਵਾਲਾ ਹਮਲਾ, ਉਸ ਤੋਂ ਬਾਅਦ ਜਿਹੜੀ ਆ ਸੰਦੂਰ ਆਪਰੇਸ਼ਨ ਕੀਤਾ ਗਿਆ, ਉਸ ਤੋਂ ਬਾਅਦ ਹਾਲਾਤ ਦੋਵਾਂ ਦੇਸ਼ਾਂ ਦੇ ਵਿੱਚ ਇਹੋ ਜਿਹੇ ਬਣੇ ਆ, ਉਹਦੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਆ ਕਿ ਅਸੀਂ ਐਤਕੀ ਜੱਥਾ ਨਹੀਂ ਭੇਜਾਂਗੇ। ਉਹਨਾਂ ਨੇ ਕਿਹਾ ਜੀ ਅੱਜ ਸਕੱਤਰ ਸਾਹਿਬ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ, ਉਹ ਕਹਿੰਦੇ ਵੀ ਸਾਡੇ ਕੋਲੇ ਸੰਗਤ ਨੇ ਆਪਣੇ ਪਾਸਪੋਰਟ ਤਾਂ ਜਮ੍ਹਾਂ ਕਰਵਾਤੇ ਆ, ਪਰ ਅਸੀਂ ਐਤਕੀ ਜੱਥਾ ਨਹੀਂ ਭੇਜਾਂਗੇ। ਉੱਦਾਂ ਉਨੱਤੀ ਜੂਨ ਨੂੰ ਉਧਰਲੇ ਪਾਸੇ ਲਹਿੰਦੇ ਪੰਜਾਬ ਵਾਲੇ ਪਾਸੇ ਤੇ ਪਤਾ ਲੱਗਾ ਜੀ ਕਿ ਉੱਥੇ ਸਮਾਗਮ ਹੋਣੇ ਆ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦੇ ਸੰਦਰਭ ਦੇ ਵਿੱਚ।
ਹੂੰ ਹੂੰ ਰਾਜਕੋਟ ਦੇ ਸਾਬਕਾ ਮੁੱਖ ਮੰਤਰੀ ਦਾ ਦੇਹਾਂਤ ਹੋ ਗਿਆ ਜੀ।
ਹਾਂ ਦੇਖੋ, ਗੱਲ ਇਹ ਜੀ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਵਿਜੇ ਰੂਪਾਣੀ ਆ, ਉਹਨਾਂ ਦੀ ਆਪਾਂ ਜਾਣਦੇ ਕਿ ਪਿਛਲੇ ਦਿਨੀ ਜਹਾਜ਼ ਹਾਦਸੇ ਦੇ ਵਿੱਚ ਮੌਤ ਹੋ ਗਈ। ਉਸ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਆਈਆਂ ਆ। ਮੇਰੇ ਕੋਲ ਇੱਕ Report ਆ ਜੀ, ਇਹ Report ਦੱਸਦੀ ਹੈ ਜੀ ਕਿ ਕਿੰਨਾ ਵੱਡਾ ਨੁਕਸਾਨ ਹੋਇਆ ਤੇ ਹੁਣ ਤੱਕ ਕਿੰਨੇ ਲੋਕਾਂ ਦੀਆਂ ਲਾਸ਼ਾਂ ਜਿਹੜੀਆਂ ਮਿਲ ਚੁੱਕੀਆਂ, ਕਿੰਨੇ ਲੋਕਾਂ ਦਾ ਜਿਹੜਾ ਉਹ ਡੀਐਨਏ ਮੈਚ ਕੀਤਾ ਗਿਆ, ਇਹ ਸਾਰੀ Report ਆਈ ਆ। ਚਾਰ ਦਿਨ ਹੋ ਗਏ ਜੀ ਇਸ ਹਾਦਸੇ ਨੂੰ ਵਾਪਰਿਆ, ਦੋ ਸੌ ਪੰਜਾਹ ਲਾਸ਼ਾਂ ਦਾ ਡੀਐਨਏ ਸੈਂਪਲ ਲਿਆ ਗਿਆ, ਇੱਕ ਸੌ ਉੱਨੀ ਦਾ ਡੀਐਨਏ ਮੈਚ ਹੋਇਆ, ਇਹਦੇ ਵਿੱਚੋਂ ਚੁਹੱਤਰ ਲਾਸ਼ਾਂ ਜਿਹੜੀਆਂ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀਆਂ ਗਈਆਂ। ਅਗਲੀ ਗੱਲ ਇਹ ਜੀ ਕਿ ਗੁਜਰਾਤ ਦੇ ਮੁੱਖ ਮੰਤਰੀ ਜਿਹੜੇ ਸਾਬਕਾ ਵਿਜੇ ਰੂਪਾਣੀ, ਉਹ ਵੀ ਇਸ ਹਾਦਸੇ ਦੇ ਵਿੱਚ ਦੁਨੀਆ ਤੋਂ ਚਲੇ ਗਏ ਸੀਗੇ, ਉਹਨਾਂ ਦਾ ਵੀ ਪਤਾ ਲੱਗਾ ਡੀਐਨਏ ਟੈਸਟ ਕੀਤਾ ਗਿਆ, ਮੈਚ ਹੋਇਆ, ਤੇ ਫਿਰ ਉਸ ਤੋਂ ਬਾਅਦ ਅੱਜ ਰਾਜਕੋਟ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਸੀਗੇ, ਸਰਕਾਰੀ ਸਨਮਾਨਾਂ ਦੇ ਨਾਲ ਇਹਨਾਂ ਨੂੰ ਵਿਦਾ ਕੀਤਾ ਗਿਆ। ਇੱਥੇ ਅਮਿਤ ਸ਼ਾਹ ਤੋਂ ਲੈ ਕੇ ਬੀਜੇਪੀ ਦੇ ਕਈ ਹੋਰ ਵੱਡੇ ਨੇਤਾ ਜਿਹੜੇ ਉਹ ਇਹਨਾਂ ਨੂੰ ਆਖਰੀ ਵਿਦਾਇਗੀ ਦੇਣ ਵਾਸਤੇ ਪਹੁੰਚੇ ਸੀਗੇ।
ਪਹਿਲਗਾਮ ਹਮਲੇ ਬਾਰੇ ਕੀ ਖਬਰਾਂ ਆ ਰਹੀਆਂ ਨੇ?
ਦੇਖੋ, ਸੰਯੁਕਤ ਰਾਸ਼ਟਰ ਦੀ ਨਾ ਇੱਕ ਅੱਤਵਾਦ ਵਿਰੋਧੀ ਕਮੇਟੀ ਆ, ਉਹਦਾ ਨਾਂ ਹੈਗਾ ਜੀ ਐਫ ਏ ਟੀ ਐਫ।
ਹੂੰ ਹੂੰ
ਉਹਨੇ ਅੱਜ ਗੱਲ ਕਹੀ ਆ, ਉਹਨੇ ਇਹ ਗੱਲ ਕਹੀ ਹੈ ਜੀ ਕਿ ਪੈਸਿਆਂ ਦੇ ਲੈਣ ਦੇਣ ਤੋਂ ਬਿਨਾਂ ਇਹੋ ਜਿਹੀਆਂ ਵਾਰਦਾਤਾਂ ਨਹੀਂ ਹੁੰਦੀਆਂ। ਸੰਯੁਕਤ ਰਾਸ਼ਟਰ ਦੀ ਅੱਤਵਾਦ ਵਿਰੋਧੀ ਸੰਸਥਾ ਐਫ ਏ ਟੀ ਐਫ ਨੇ ਗੱਲ ਕਹੀ ਹੈ ਕਿ ਬਾਈ ਅਪ੍ਰੈਲ ਨੂੰ ਜਿਹੜਾ ਅੱਤਵਾਦੀ ਹਮਲਾ ਹੋਇਆ, ਜਿਹਦੇ ਵਿੱਚ ਕਿੰਨੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ, ਬੇਕਸੂਰ ਲੋਕਾਂ ਨੂੰ ਮਾਰ ਦਿੱਤਾ ਗਿਆ, ਛੱਬੀ ਲੋਕਾਂ ਦੀ ਜਾਨ ਲਈ ਗਈ ਆ, ਇਹਦੇ ਉੱਤੇ ਟਿੱਪਣੀ ਕੀਤੀ ਹੈ ਜੀ ਕਿ ਇਹੋ ਜਿਹੇ ਅੱਤਵਾਦੀ ਹਮਲੇ ਸਿਰਫ ਬੰਦੂਕਾਂ ਤੇ ਗੋਲਾ ਬਰੂਦ ਨਾਲ ਨਹੀਂ ਕੀਤੇ ਜਾਂਦੇ, ਸਗੋਂ ਇਹਦੇ ਪਿੱਛੇ ਇੱਕ ਡੂੰਘਾ ਤੇ ਸੰਗਠਿਤ ਵਿੱਤੀ ਨੈਟਵਰਕ ਹੁੰਦਾ ਜੋ ਪੈਸੇ ਨਾਲ ਅੱਤਵਾਦ ਨੂੰ ਜ਼ਿੰਦਾ ਰੱਖਦਾ ਹੈ।
ਹੂੰ ਹੂੰ ਤੇ ਬਾਕੀ ਜਿਹੜੀ ਤਖਤ ਪਟਨਾ ਸਾਹਿਬ ਦੀ ਕੀ ਖਬਰ ਹੈ ਜੀ, ਉਹ ਸੁਖਬੀਰ ਸਿੰਘ ਬਾਦਲ ਨੂੰ ਕੀ ਕਹਿ ਰਹੇ ਨੇ?
ਕੁਝ ਹਫ਼ਤੇ ਪਹਿਲਾਂ ਆਪਾਂ ਖਬਰ red fm ਦੇ ਉੱਤੇ ਸਾਂਝੀ ਕੀਤੀ ਸੀ ਕਿ ਜਿਹੜੇ ਪੰਜ ਪਿਆਰੇ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ, ਉਹਨਾਂ ਨੇ ਸੁਖਬੀਰ ਬਾਦਲ ਨੂੰ ਦਸ ਦਿਨ ਦੇ ਵਿੱਚ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਤੇ ਨਿੱਜੀ ਤੌਰ ਤੇ ਪੇਸ਼ ਹੋ ਕੇ ਤੇ ਇਹ ਗੱਲ ਕਹੀ ਸੀ ਵੀ ਸਪਸ਼ਟੀਕਰਨ ਦਿਓ। ਉਹ ਦਸ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਹੋਰੀ ਗਏ ਨਹੀਂ, ਉਹਨਾਂ ਨੇ ਦਸ ਦਿਨ ਹੋਰ ਵਧਾਤੇ, ਉਹ ਗਏ ਨਹੀਂ। ਹੁਣ ਅੱਜ ਪੰਜ ਪਿਆਰਿਆਂ ਦੇ ਵੱਲੋਂ ਵੀਹ ਦਿਨ ਹੋਰ ਦਿੱਤੇ ਗਏ ਆ। ਇਹ ਗੱਲ ਕਹੀ ਆ ਵੀ ਜੇਕਰ ਉਹ ਨਿੱਜੀ ਤੌਰ ਦੇ ਉੱਤੇ ਵੀਹ ਦਿਨਾਂ ਦੇ ਵਿੱਚ ਹਾਜ਼ਰ ਹੋ ਕੇ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਉਹ ਕਹਿੰਦੇ ਜੀ ਕਿ ਫਿਰ ਅਸੀਂ ਇਹਨਾਂ ਦੇ ਉੱਤੇ ਬਣਦੀ ਪੰਥਕ ਰਵਾਇਤੀ ਜਿਹੜੀ ਪੰਥਕ ਨਿਯਮਾਂ ਦੇ ਮੁਤਾਬਕ ਕਾਰਵਾਈ ਜਾਂ ਜਿਹੜੀ ਸਜ਼ਾ ਹੁੰਦੀ ਆ, ਉਹ ਉਹਦੇ ਤੋਂ ਬਾਅਦ ਨਿਰਧਾਰਤ ਕਰਾਂਗੇ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦੇ ਵਿੱਚ ਅੱਜ ਕੁਝ ਕੁ ਥਾਵਾਂ ਦੇ ਉੱਤੇ ਤਿੰਨ ਸਭ ਆਥਣ ਦੇ ਵੇਲੇ ਕਣੀਆਂ ਆਈਆਂ ਪਈਆਂ, ਪਰ ਗਰਮੀ ਹੈਗੀ ਆ। ਪੰਜਾਬ ਦੇ ਵਿੱਚ ਟੈਂਪਰੇਚਰ ਘਟਿਆ ਕਿਉਂਕਿ ਪਰਸੋਂ ਵੀ ਮੀਂਹ ਪਿਆ। ਇਹ ਤਿੰਨ ਤੋਂ ਲੈ ਕੇ ਚਾਰ ਡਿਗਰੀਆਂ ਟੈਂਪਰੇਚਰ ਜ਼ਰੂਰ ਥੱਲੇ ਆਇਆ। ਜਿਹੜਾ ਸੰਤਾਲੀ ਡਿਗਰੀ ਟੈਂਪਰੇਚਰ ਸੀ ਅੱਜ ਉਹ ਚੁਤਾਲੀ ਰਹਿ ਗਿਆ, ਕੋਈ ਥਾਵਾਂ ਤੇ ਸਾਢੇ ਚੁਤਾਲੀ ਵੀ ਹੈ। ਪਰ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹਨੇਰੀ ਚੱਲਣ ਦੀ ਆਸ ਆ ਤੇ ਕਈ ਥਾਵਾਂ ਤੇ ਛਿੱਟੇ ਪੈਣ ਦੀ।
ਅੱਜ ਕਾਂਗਰਸ ਪਾਰਟੀ ਦੀ ਕੋਈ ਖਬਰ ਨਹੀਂ ਆਈ, ਉਹਨਾਂ ਦੀ ਅੰਦਰੂਨੀ ਜਿਹੜੀ ਕਸ਼ਮਕਸ਼ ਚੱਲ ਰਹੀ ਸੀ ਉਹ ਕੁਛ ਮੱਠੀ ਪੈ ਗਈ?
ਨਾ ਜੀ, ਉਹ ਨਹੀਂ ਮੁੱਕ ਸਕਦੀ ਜੀ। ਮੈਂ ਅੱਗੇ ਵੀ ਗੱਲ ਕਹਿੰਦਾ ਹੁੰਦਾ, ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਕਾਂਗਰਸ ਇਹ ਇੱਕ ਹੋ ਨਹੀਂ ਸਕਦੇਗੇ। ਕਾਂਗਰਸ ਦੇ ਵੱਲੋਂ ਇਹ ਗੱਲ ਦਾਅਵੇ ਕੀਤੇ ਜਾ ਰਹੇ ਜੀ ਕਿ ਅਸੀਂ ਇੱਕ ਹਾਂ, ਅਸੀਂ ਇੱਕ ਹਾਂ, ਪਰ ਦਿਸਦੇ ਨਹੀਂ। ਅੱਜ ਰਾਜਾ ਵੜਿੰਗ ਨੇ ਗੱਲ ਕਹੀ ਆ ਕਿ ਕਾਂਗਰਸ ਵੱਡੇ ਫਰਕ ਨਾਲ ਜਿੱਤੂਗੀ ਲੁਧਿਆਣੇ ਵਾਲੀ ਸੀਟ। ਇਹ ਗੱਲ ਵੱਖਰੀ ਆ ਵੀ ਆਸ਼ੂ ਤੇ ਰਾਜਾ ਵੜਿੰਗ ਦੀ ਤੜਿੰਗ ਪਹਿਲਾਂ ਹੋਈ ਹੈ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।